ਮਾਮਲਾ ਇਹ ਹੈ ਜੀ, ਤਕਰੀਬਨ ਰਾਤ 9, 8:45 ਵਜੇ ਮੈਂ ਦੁਕਾਨ ਵਧਾ ਕੇ ਪਿੰਡ ਨੂੰ ਆ ਰਿਹਾ ਸੀ। ਇਸ ਜਗ੍ਹਾ ਜਿਸ ਜਗ੍ਹਾ ਖੜ੍ਹੇ ਤੇ ਤਿੰਨ ਬੰਦੇ ਖੜ੍ਹੇ ਸੀ ਮੋਟਰਸਾਈਕਲ 'ਤੇ ਜੀ। ਉਹਨਾਂ ਦੇ ਹੱਥ ਵਿੱਚ ਦਾਅ ਸੀਗਾ। ਉਹਨਾਂ ਨੇ ਜਦੋਂ ਮੈਂ ਰੋਡ ਤੋਂ ਆਇਆ, ਉਹਨਾਂ ਨੇ ਮੇਰੇ ਮੂਹਰੇ ਮੋਟਰਸਾਈਕਲ ਲਾ ਕੇ ਮੈਨੂੰ ਰੋਕ ਲਿਆ। ਰੋਕ ਕੇ ਮੇਰੇ ਬਾਹਾਂ ਹੱਥਾਂ ਬਾਹਾਂ ਫੜ ਕੇ ਮੇਰੀਆਂ ਜੇਬਾਂ ਦੇ ਵਿੱਚੋਂ ਫੋਨ, ਮੋਬਾਇਲ ਫੋਨ ਕੱਢ ਲਿਆ, ਪੈਸੇ ਕੱਢ ਲਏ ਜੀ। ਤਾਂ ਰਾਤ ਅਸੀਂ 112 'ਤੇ ਕਾਲ ਕੀਤੀ ਸੀਗੀ। ਉਹ ਕਹਿੰਦੇ ਜੀ ਵੀ ਅਸੀਂ ਉਹਨਾਂ ਨੇ ਆਪਦਾ ਐਡਰੈਸ ਲੈ ਲਿਆ, ਕਿਹੜਾ ਥਾਣਾ ਪੈਂਦਾ। ਉਹ ਤੋਂ ਬਾਅਦ ਥਾਣੇ 'ਚ ਵੀ ਡਾਇਰੈਕਟ ਫੋਨ ਲਾਇਆ ਸੀਗਾ ਅਤੇ ਉਹ ਵੀ ਕਹਿੰਦੇ ਵੀ ਅਸੀਂ ਕੋਈ ਨਹੀਂ, ਅਸੀਂ ਕੋਈ ਬੇਰ ਕੋਈ ਮਰਡਰ ਹੋ ਗਿਆ, ਅਸੀਂ ਉੱਥੇ ਹਾਂ, ਵੀ ਕੋਈ ਨਹੀਂ ਅਸੀਂ ਆਵਾਂਗੇ ਸਵੇਰੇ, ਦਰਖਾਸਤ ਲਿਖਾ ਜਿਓ। ਇਸ ਹਿਸਾਬ ਨਾਲ ਤਾਂ ਆਮ ਇਨਸਾਨ ਤਾਂ ਜੀ ਫਿਰ ਘਰੋਂ ਕੱਢ ਕੱਢ ਕੇ ਲੈ ਜਾਣਗੇ ਜੀ। ਘਰੋਂ ਫੜਨਗੇ ਗੁਲਾਮੇ ਤੋਂ ਲਿਆ, ਤੇਰੇ ਕੋਲ ਕੀ ਆ, ਉਸ ਹਿਸਾਬ ਨਾਲ ਲੁੱਟ ਕੇ ਤੁਰਦੇ ਲੱਗਣਗੇ।
ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਪੈਲ ਹਲਕੇ ਦੇ ਪਿੰਡ ਸੋਹੀਆ ਵਿਖੇ ਮੌਜੂਦ ਹਾਂ, ਜਿੱਥੇ ਕਿ ਪਿੰਡ ਦੇ ਸਾਬਕਾ ਸਰਪੰਚ ਵਿਨੋਦ ਕੁਮਾਰ ਦੇ ਉੱਪਰ ਰਾਤ ਤਕਰੀਬਨ 9 ਵਜੇ ਹਮਲਾ ਕੀਤਾ ਜਾਂਦਾ। ਆਓ ਪੂਰਾ ਮਾਮਲਾ ਜਾਣਦੇ ਹਾਂ। ਰਾਤ ਨੂੰ ਤਕਰੀਬਨ 9 ਵਜੇ ਦੇ ਸਮੇਂ ਦੇ ਉੱਪਰ ਸਰਪੰਚ ਸਾਹਿਬ ਦੇ ਉੱਪਰ ਹਮਲਾ ਹੁੰਦਾ। ਆਓ ਪੂਰਾ ਮਾਮਲਾ ਜਾਣਦੇ ਹਾਂ, ਮਾਮਲਾ ਕੀ ਹੈ। ਸਰਪੰਚ ਸਾਹਿਬ, ਮਾਮਲਾ ਕੀ ਹੈ ਜੀ ਪੂਰਾ?
ਮਾਮਲਾ ਇਹ ਹੈ ਜੀ, ਤਕਰੀਬਨ ਰਾਤ 9, 8:45 ਵਜੇ ਮੈਂ ਦੁਕਾਨ ਵਧਾ ਕੇ ਪਿੰਡ ਨੂੰ ਆ ਰਿਹਾ ਸੀ। ਇਸ ਜਗ੍ਹਾ ਜਿਸ ਜਗ੍ਹਾ ਖੜ੍ਹੇ ਤੇ ਤਿੰਨ ਬੰਦੇ ਖੜ੍ਹੇ ਸੀ ਮੋਟਰਸਾਈਕਲ 'ਤੇ ਜੀ। ਉਹਨਾਂ ਦੇ ਹੱਥ ਵਿੱਚ ਦਾਅ ਸੀਗਾ। ਉਹਨਾਂ ਨੇ ਜਦੋਂ ਮੈਂ ਰੋਡ ਤੋਂ ਆਇਆ, ਉਹਨਾਂ ਨੇ ਮੇਰੇ ਮੂਹਰੇ ਮੋਟਰਸਾਈਕਲ ਲਾ ਕੇ ਮੈਨੂੰ ਰੋਕ ਲਿਆ। ਰੋਕ ਕੇ ਮੇਰੇ ਬਾਹਾਂ ਹੱਥਾਂ ਬਾਹਾਂ ਫੜ ਕੇ ਮੇਰੀਆਂ ਜੇਬਾਂ ਦੇ ਵਿੱਚੋਂ ਫੋਨ, ਮੋਬਾਇਲ ਫੋਨ ਕੱਢ ਲਿਆ, ਪੈਸੇ ਕੱਢ ਲਏ ਜੀ। ਅਤੇ ਮੇਰੇ ਜਦੋਂ ਦਾਅ ਮਾਰਨ ਲੱਗੇ, ਮੈਂ ਭੱਜ ਕੇ ਜਾਣਾ, ਮੇਰੇ ਮੋਟਰਸਾਈਕਲ 'ਤੇ ਦਾਅ ਲੱਗਿਆ। ਜਦ ਨੂੰ ਮੈਂ ਮੋਟਰ ਸੁੱਟ ਕੇ ਪਿੱਛੇ ਨੂੰ ਭੱਜ ਲਿਆ ਜੀ।
ਕਿੰਨੇ ਕੁ ਪੈਸੇ ਜੇਬ ਦੇ ਵਿੱਚੋਂ ਕੱਢੇ ਸੀਗੇ ਜੀ?
5-6 ਹਜ਼ਾਰ ਰੁਪਈਆ ਹੈਗਾ ਸੀਗਾ ਜੀ।
ਤੇ ਤੁਸੀਂ ਇਹਦੇ ਸੰਬੰਧ ਦੇ ਵਿੱਚ ਕਿਤੇ ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਰਾਤ ਅਸੀਂ 112 'ਤੇ ਕਾਲ ਕੀਤੀ ਸੀਗੀ। ਉਹ ਕਹਿੰਦੇ ਜੀ ਵੀ ਅਸੀਂ ਉਹਨਾਂ ਨੇ ਆਪਦਾ ਐਡਰੈਸ ਲੈ ਲਿਆ, ਕਿਹੜਾ ਥਾਣਾ ਪੈਂਦਾ। ਉਹ ਤੋਂ ਬਾਅਦ ਥਾਣੇ 'ਚ ਵੀ ਡਾਇਰੈਕਟ ਫੋਨ ਲਾਇਆ ਸੀਗਾ ਅਤੇ ਉਹ ਵੀ ਕਹਿੰਦੇ ਵੀ ਅਸੀਂ ਕੋਈ ਨਹੀਂ, ਅਸੀਂ ਕੋਈ ਬੇਰ ਕੋਈ ਮਰਡਰ ਹੋ ਗਿਆ, ਅਸੀਂ ਉੱਥੇ ਹਾਂ, ਵੀ ਕੋਈ ਨਹੀਂ ਅਸੀਂ ਆਵਾਂਗੇ ਸਵੇਰੇ, ਦਰਖਾਸਤ ਲਿਖਾ ਜਿਓ।
ਸਰਪੰਚ ਸਾਹਿਬ, ਜੇ ਆਪਾਂ ਪੂਰੀ ਇਸ ਘਟਨਾਕ੍ਰਮ ਨੂੰ ਦੇਖਿਆ ਜਾਵੇ ਹੈ ਨਾ, ਪਿੰਡਾਂ ਦੇ ਵਿੱਚ ਇੱਕ ਮੋਹਤਬਰ ਸੇਫ ਨਹੀਂ ਹੈਗੇ ਹੈ ਨਾ, ਤੁਹਾਨੂੰ ਕੀ ਲੱਗਦਾ ਇੱਕ ਆਮ ਇਨਸਾਨ ਸੇਫ ਆ?
ਇਸ ਹਿਸਾਬ ਨਾਲ ਤਾਂ ਆਮ ਇਨਸਾਨ ਤਾਂ ਜੀ ਫਿਰ ਘਰੋਂ ਕੱਢ ਕੱਢ ਕੇ ਲੈ ਜਾਣਗੇ ਜੀ। ਘਰੋਂ ਫੜਨਗੇ ਗੁਲਾਮੇ ਤੋਂ ਲਿਆ, ਤੇਰੇ ਕੋਲ ਕੀ ਆ, ਉਸ ਹਿਸਾਬ ਨਾਲ ਲੁੱਟ ਕੇ ਤੁਰਦੇ ਲੱਗਣਗੇ। ਇਹ ਤਾਂ ਉਹ ਗੱਲਾਂ ਸ਼ੁਰੂ ਹੋ ਗਈ ਅੱਜ ਤੋਂ ਜਿਵੇਂ 50-60 ਸਾਲ ਕਹਿੰਦੇ ਸੀ ਵੀ ਡਾਕੂ ਹੁੰਦੇ ਨੇ ਜੀ। ਇਹ ਤਾਂ ਡਾਕੂਆਂ ਵਾਲਾ ਹਾਲ ਹੋ ਰਿਹਾ, ਜਦੋਂ ਮੋਹਤਬਰ ਬੰਦੇ ਨਹੀਂ ਸੇਫ ਹੈਗੇ। ਇੱਕ ਕੋਈ 9, 8:45 ਵਜੇ ਕੋਈ ਜ਼ਿਆਦਾ ਹਨੇਰੇ ਵਾਲਾ ਕੰਮ ਨਹੀਂ ਹੈਗਾ ਕੋਈ। ਆਮ ਲੋਕ ਦਿਨਾਂ 'ਚ ਹੁਣ ਖੇਤਾਂ 'ਚ ਤੂੜੀਆਂ ਬਣਾਉਂਦੇ ਫਿਰਦੇ ਨੇ ਜੀ। 9 ਵਜੇ ਤਾਂ ਅਸੀਂ ਕੋਈ ਉਹਨੂੰ ਰਾਤ ਹਨੇਰਾ ਮੰਨਦੇ ਨਹੀਂ ਗੇ ਜੀ।
ਸਾਡੀ ਦੁਕਾਨਦਾਰੀ 8-9 ਵਜੇ ਤੱਕ ਸਾਡੇ ਕੋਲ ਦਾਣਾ ਮੰਡੀ ਦੇ ਗਾਹਕ ਆਉਂਦੇ ਨੇ, ਧਾਨ ਕੀ ਆਉਂਦੇ ਨੇ, ਉਹ ਵੀ 8-9 ਤੋਂ ਬਾਅਦ ਆਉਂਦੇ ਨੇ। ਇਹ ਤਾਂ ਕੋਈ 9 ਵਜੇ ਕੋਈ ਅਸੀਂ ਹਨੇਰਾ ਨਹੀਂ ਮੰਨਦੇ ਵੀ ਕੋਈ ਨਹੀਂ ਜ਼ਿਆਦਾ ਹਨੇਰਾ ਹੋ ਗਿਆ ਵੀ ਜਾਂ ਕੋਈ ਬੰਦਾ ਐਂ ਹੋ ਗਿਆ। ਇਹ ਤਾਂ 8-9 ਵਜੇ ਤਾਂ ਆਮ ਹੀ ਦਿਨ ਵਾਲੀ ਕੰਮ ਹੋ ਗਿਆ ਜੀ ਲੁੱਟ ਖੋਹ ਵਾਲਾ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹਨਾਂ ਦੇ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਇਹ ਹੈਗੇ ਚਿੱਟਾ ਚੁੱਟਾ ਲਾਉਣ ਵਾਲੀ ਨੇ ਜੀ, ਨਸ਼ੇੜੀ ਨੇ ਜੀ। ਕਿਉਂ ਜਿਹੜਾ ਚੋਰ ਚੋਰੀ ਤਾਂ ਘਰੇ ਕਰ ਦਿੰਦਾ, ਉਹ ਚੋਰੀ ਚੀਜ਼ ਚੱਕ ਕੇ ਤੁਰ ਜਾਂਦਾ, ਕਿਸੇ ਨੂੰ ਮਾਰਦਾ ਨਹੀਂ। ਇਹ ਤਾਂ ਚੋਰੀ ਤੋਂ ਵੀ ਭੈੜਾ ਕੰਮ ਆ ਜਿਹੜੇ ਲੁਟੇਰੇ ਬਣਾ ਕੇ ਬੰਦੇ ਦਾ ਨੁਕਸਾਨ ਕਰਦੇ। ਜੇਕਰ ਮੈਂ ਨਾ ਇੱਥੋਂ ਭੱਜਦਾ ਮੋਟਰ ਸੁੱਟ ਕੇ, ਤਾਂ ਉਹ ਮੇਰਾ ਨੁਕਸਾਨ ਕਰ ਜਾਂਦੇ ਜੀ, ਮੇਰਾ ਕੁਛ ਤੋੜ ਦਿੰਦੇ, ਮੈਨੂੰ ਜਾਨੀ ਹਮਲਾ ਮਾਰ ਦਿੰਦੇ। ਉਹ ਮੈਂ ਆਪਦੀ ਸੇਫ ਲਈ ਮੈਂ ਭੱਜ ਕੇ ਜਾਨ ਬਚਾਈ ਜੀ।
ਪਿੰਡ ਦੇ ਲੰਬੜਦਾਰ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ, ਇਸ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਨੇ। ਲੰਬੜਦਾਰ ਸਾਹਿਬ, ਕਿੰਨੇ ਵਜੇ ਦੀ ਘਟਨਾ ਜੀ?
ਇਹ ਜੀ 9 ਕੁ ਵਜੇ ਦੀ ਗੱਲ ਆ। ਅਸੀਂ ਇੱਥੇ ਤੂੜੀ ਬਣਾਉਂਦੇ ਸੀ ਕੋਲੇ, ਮੈਨੂੰ ਇਹਨੇ ਵਿਨੋਦ ਕੁਮਾਰ ਨੇ ਫੋਨ ਕਰਿਆ ਕਿਸੇ ਤੋਂ ਲੈ ਕੇ ਫੋਨ ਫਟਾਫਟ। ਅਸੀਂ ਜਦੀ ਮੈਂ ਫਟਾਫਟ ਮੈਂ ਆ ਗਿਆ, ਜਾਨੂੰ ਉਹ ਬੰਦੇ ਲੰਘ ਗਏ ਮੋਟਰਸਾਈਕਲ 'ਤੇ ਫਟਾਫਟ। ਇਹਨੇ ਦੱਸਿਆ ਸਾਨੂੰ ਵੀ ਦਾਅ ਮਾਰਨਾ ਸੀ ਨਸ਼ੇੜੀ ਬੰਦੇ ਦੀ, ਤਿੰਨ ਜਾਣੇ ਮੂੰਹ ਬੰਨੇ ਹੋਏ ਸੀ ਤਿੰਨਾਂ ਦੇ ਜੀ।
ਜਿਵੇਂ ਆਪਾਂ ਦੇਖਿਆ ਜਾਵੇ ਇੱਕ ਪਿੰਡ ਦੇ ਮੋਹਤਬਰਾਂ ਦੇ ਉੱਪਰ ਹਮਲੇ ਹੋ ਰਹੇ ਨੇ, ਇੱਕ ਆਮ ਲੋਕਾਂ ਦਾ ਕੀ ਬਣੂਗਾ ਜੀ?
ਆਮ ਲੋਕਾਂ ਦਾ ਜੀ ਬਹੁਤ ਔਖਾ ਜਦੋਂ ਮੋਹਤਬਰ ਕਰਦੇ ਜੀ, ਅੱਜ ਕੱਲ੍ਹ ਮਾਰ ਰਹੇ ਨੇ ਕਦੇ ਸਰਪੰਚ ਦੇ, ਕਦੇ ਹੋਰ ਬੰਦਿਆਂ ਦੇ। ਬਹੁਤ ਬੁਰਾ ਹਾਲ ਆ ਜੀ। ਸਰਕਾਰ ਕਿੰਨੀ ਮੰਗ ਹੈ ਇਹ ਵੀ ਬਹੁਤ ਛੇਤੀ ਤੋਂ ਛੇਤੀ ਫੜ ਕੇ ਗ੍ਰਿਫਤਾਰ ਕਰਨੇ ਚਾਹੀਦੇ।